ਕੌਰ ਮੁਰਦਾਬਾਦ, ਬਲਜੀਤ ਕੌਰ ਮੁਰਦਾਬਾਦ। ਇਹਨੂੰ ਵੋਟ ਨਹੀਂ ਪਾਉਣੀ, ਇਹਨੂੰ ਵੋਟ ਨਹੀਂ ਪਾਉਣੀ, ਇਹਨੂੰ ਵੋਟ ਨਹੀਂ ਪਾਉਣੀ। ਕੌਰ ਮੁਰਦਾਬਾਦ, ਬਲਜੀਤ ਕੌਰ ਮੁਰਦਾਬਾਦ। ਆਮ ਆਦਮੀ ਪਾਰਟੀ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ।
ਕਹਿੰਦੇ ਆ ਵੀ ਬਲਜੀਤ ਕੌਰ ਸਾਡੇ ਨਾਲ ਵਾਅਦਾ ਕਰਕੇ ਗਈ ਸੀਗੀ ਵੀ ਆ ਸਾਰਾ ਕੁਝ ਇੱਧਰੋਂ ਕਰਾਂਗੇ, ਸਕੂਲ ਬਣਾ ਕੇ ਦਿਆਂਗੇ, ਪਾਰਕ ਬਣਾਵਾਂਗੇ ਬੱਚਿਆਂ ਵਾਸਤੇ, ਸਾਰਾ ਕੁਝ ਵੀ।
ਹੂੰ ਹੂੰ
ਸਾਡੇ ਨਾਲ ਫੋਟੋ ਕਰਾ ਕੇ ਗਈ ਆ, ਕਹਿੰਦੀ ਮੈਂ ਦੁਬਾਰਾ ਫੇਰ ਆਉਂਗੀ ਜਿੱਤਣ ਤੋਂ ਬਾਅਦ, ਤੇ ਹਜੇ ਤੱਕ ਵੜੀ ਨਹੀਂ।
ਹੂੰ ਜੀ,
ਕੋਈ ਬਿਜਲੀ ਬੁਜਲੀ ਫ੍ਰੀ ਨਹੀਂ ਹੋਈ। ਲੋਕਾਂ ਦੇ ਬਿੱਲ ਤਾਂ ਇੰਨੇ ਇੰਨੇ ਆਈ ਜਾਂਦੇ ਨੇ ਤੇ ਬਿੱਲ ਆਈ ਜਾਂਦੇ ਨੇ, ਤੇ ਕਿੱਥੋਂ ਬਿਜਲੀ ਫ੍ਰੀ ਹੋ ਗਈ?
ਛੱਬੀ ਛੱਬੀ ਸਤਾਈ ਸਤਾਈ ਹਜ਼ਾਰ ਬਿੱਲ ਠੋਕ ਕੇ ਗੱਲ ਹੋਈ ਵੀ ਹੁਣ ਵਿਧਵਾ ਦੀ ਪੈਨਸ਼ਨ ਕੌਣ ਕੱਟ ਸਕਦਾ? ਮੇਰੀ ਪੰਜ ਸਾਲ ਕੇ ਛੇ ਸਾਲ ਹੋ ਗਏ ਮੇਰੀ ਵਿਧਵਾ ਦੀ ਪੈਨਸ਼ਨ ਕੱਟੀ ਹੋਈ ਨੂੰ।
ਠੀਕ ਹੈ।
ਹਾਂਜੀ,
ਤੇ ਹੁਣ ਤੁਸੀਂ ਅ, ਸਰਕਾਰ ਜਿਹੜੀ ਨਵੀਂ ਆਈ ਉਹਨੂੰ ਕਿਹਾ ਨਹੀਂ ਵੀ ਸਾਡੀ ਆ ਕੰਮ ਜਿਹੜੇ ਨੇ ਤੁਸੀਂ?
ਤੇ ਕੋਈ ਕਰਦਾ ਹੀ ਨਹੀਂ ਜੀ। ਜਦੋਂ ਜਾ ਕੇ ਉੱਥੇ ਖੜੀਦਾ, ਫਾਰਮ ਲੈ ਕੇ ਜਦੋਂ ਜਾਂਦੇ ਆ, ਤੇ ਉੱਥੇ ਅਗਲੇ ਕਹਿ ਦਿੰਦੇ ਆ ਸੈਟਿੰਗ ਬੰਦ ਹੋ ਗਈ ਆ, ਆਹ ਹੋ ਗਿਆ, ਉਹ ਹੋ ਗਿਆ। ਹਾਰ ਕੇ ਗਰਮੀਆਂ 'ਚ ਚੁੱਪ ਕਰਕੇ ਘਰੇ ਬਹਿ ਜਾਈਦਾ।
ਉਹ ਕਹਿੰਦੇ ਜੀ ਹੁਣ ਆਮ ਆਦਮੀ ਪਾਰਟੀ ਸਰਕਾਰ ਹੈ ਜੀ, ਆਮ ਲੋਕਾਂ ਦੀ ਸਰਕਾਰ ਹੈ ਜੀ।
ਕੋਈ ਸਰਕਾਰ ਨਹੀਂ, ਸਾਡੀ ਤਾਂ ਹੈ ਨਹੀਂ ਗੀ। ਸਾਡੇ ਤਾਂ ਹਾਂ, ਸਾਡੇ ਤਾਂ ਜਦੋਂ ਮਹੱਲੇ ਦਾ ਨਹੀਂ ਵਿਕਾਸ, ਸਾਡੇ ਕੋਈ ਔਰਤਾਂ ਵਾਸਤੇ ਕੰਮ ਨਹੀਂ, ਕੋਈ ਧੰਦਾ ਨਹੀਂ, ਸਾਡਾ ਵਿਕਾਸ ਕੀ ਕਰਤਾ ਸਰਕਾਰ ਨੇ ਇਸ ਨੇ?
ਮੇਰਾ ਨਾਮ ਇੰਦਰਜੀਤ ਕੌਰ। ਤੇ ਮੈਂ ਸਰਕਾਰ ਤੋਂ ਇਹ ਪੁੱਛਣਾ ਚਾਹੁੰਦੀ ਹਾਂ ਵੀ ਜਿਹੜੇ ਕਹਿੰਦੇ ਆ ਵੀ ਅਸੀਂ ਅਹ, ਬਿਜਲੀ ਦੇ ਬਿੱਲ ਮਾਫ ਕੀਤੇ ਆ, ਲੋਕਾਂ ਦੇ ਬਿੱਲ ਮਾਫ ਕਰਕੇ ਤੇ ਆ ਇਕੱਲਾ ਸਾਰੇ ਮਹੱਲੇ ਦਾ ਬਿੱਲ ਮੇਰੇ ਵੱਲ ਤੋਰਿਆ। ਅਠਾਈ ਹਜ਼ਾਰ ਅੱਠ ਸੌ ਅੱਸੀ ਰੁਪਏ ਮੈਨੂੰ ਬਿੱਲ ਆਇਆ, ਤੇ ਜਿਹੜੇ ਮਜ਼ਦੂਰੀ ਕਰਦਾ ਮੇਰਾ ਇੱਕੋ ਭਰਾ, ਬਜ਼ੁਰਗਾਂ ਸੀ ਦੋਨੋਂ ਭੈਣ ਭਰਾ, ਤੇ ਸਾਨੂੰ ਦੱਸੋ ਵੀ ਅਸੀਂ ਇਹ ਬਿੱਲ ਕਿੱਥੋਂ ਭਰਨਾ?
ਕਿੰਨਾ ਬਿੱਲ ਆਇਆ? ਅੱਛਾ, ਉਹ ਇਹ ਸਰਕਾਰ ਤਾਂ ਕਹਿੰਦੀ ਅਸੀਂ ਛੇ ਸੌ ਯੂਨਿਟ ਫ੍ਰੀ ਕਰਤੀ ਜੀ।
ਪਤਾ ਨਹੀਂ ਕਿਹਨੂੰ ਕੀਤੀ ਆ, ਉਹ ਸਾਰੀ ਮਹੱਲੇ ਦੀ ਸਾਰੀ ਯੂਨਿਟ ਮੇਰੇ ਵੱਲ ਨਹੀਂ ਤੋਰਤੇ ਨੇ ਜਿਹੜੀ ਫਰੀ ਕੀਤੀ ਆ।
ਨਹੀਂ, ਇੱਥੇ ਹੋਰ ਵੀ ਬੀਬੀਆਂ ਕਹਿ ਰਹੀਆਂ ਸਾਡੇ ਵੀ ਬਿੱਲ ਆਏ ਹੈਗੇ ਆ।
ਸਾਰਿਆਂ ਦੇ ਬਿੱਲ ਆਉਂਦੇ ਆ।
ਇਹਦਾ ਮਤਲਬ ਸਰਕਾਰ ਝੂਠ ਬੋਲਦੀ ਹੈ ਜੀ।
ਝੂਠ ਬੋਲਦੀ ਹੈ ਜੀ, ਸ਼ਰੇਆਮ ਝੂਠ ਬੋਲਦੀ ਹੈ। ਸਰ, ਬੀਬੀ ਬਲਜੀਤ ਕੌਰ ਵੋਟਾਂ ਤੋਂ ਪਹਿਲਾਂ ਆਈ ਸੀ, ਜਦੋਂ ਉਹਨੇ ਵੋਟਾਂ ਲੈਣੀਆਂ ਸੀ।
ਹੂੰ ਹੂੰ
ਜਦੋਂ ਵੋਟਾਂ ਲੈ ਲਈਆਂ, ਉਸ ਤੋਂ ਬਾਅਦ ਸਾਨੂੰ ਸ਼ਕਲ ਤੱਕ ਨਹੀਂ ਦਿਖਾਈ।
ਹੂੰ ਹੂੰ
ਅਸੀਂ ਬੀਬੀ ਨੂੰ ਵੇ- ਵੇਖਣ ਵਾਸਤੇ ਸਗੋਂ ਦੀ ਅਸੀਂ ਗਏ ਸੀ ਉਹਦੇ ਦਰਸ਼ਨਾਂ ਵਾਸਤੇ, ਤੇ ਜਿਹੜਾ ਬ- ਉਹਦੇ ਅੱਗੇ ਬੈਠੇ ਹੈਗੇ, ਜਿਨ੍ਹਾਂ ਨੂੰ ਕਹਿੰਦੇ ਸਾਡੇ ਸੈਕਟਰੀ ਆ, ਉਹਨਾਂ ਨੇ ਸਾਥੋਂ ਮੰਗ ਪੱਤਰ ਫੜ ਲਿਆ, ਫੜ ਕੇ ਰੱਦੀ ਦੀ ਟੋਕਰੀ ਸਿੱਟਤਾ।
ਹੂੰ ਹੂੰ ਹੂੰ
ਕਹਿੰਦੇ ਜਾਓ, ਦਸ ਦਿਨਾਂ ਤੱਕ ਤੁਹਾਡੀ ਗਲੀ ਦਾ ਵਿਕਾਸ ਹੋ ਜਾਊਗਾ, ਮਹੱਲੇ ਦਾ ਵਿਕਾਸ ਹੋ ਜਾਊਗਾ। ਆਹ ਦੇਖ ਲਓ ਸਾਡੇ ਮਹੱਲੇ ਦਾ ਵਿਕਾਸ, ਆਹ ਤੁਸੀਂ ਆਪ ਦੇਖ ਲਓ, ਤੁਹਾਡੀਆਂ ਅੱਖਾਂ ਦੇ ਸਾਹਮਣੇ ਆ।
ਹੂੰ ਇਹ ਵੀ ਮੈਨੂੰ ਲੱਗਦਾ ਵੋਟਾਂ ਕਰਕੇ ਆਏ ਲੱਗਦਾ।
ਆਹ ਵੋਟਾਂ ਦਾ ਕਰਕੇ ਹੁਣ ਖਲਾਰਾ ਪਾਤਾ। ਅਸੀਂ ਵੋਟ ਕਿਸੇ ਨੂੰ ਨਹੀਂ ਪਾਉਂਦੇ, ਜਮਾਂ ਹੀ ਨਹੀਂ ਵੋਟ ਪਾਉਣੀ ਨਹੀਂ ਅਸੀਂ। ਅਸੀਂ ਤਾਂ ਦੁਖੀ ਆ।
ਬੀਬੀ ਕਹਿੰਦੀ ਮੈਂ ਪੈਂਤੀ ਕਰੋੜ ਰੁਪਇਆ ਲਿਆਂਦਾ ਸੀਵਰੇਜ ਦੇ।
ਪਤਾ ਨਹੀਂ ਉਹ ਅਹ, ਜੇ ਪੈਂਤੀ ਕਰੋੜ ਰੁਪਏ ਲਿਆਈ ਹੈ ਤਾਂ ਖਬਰਾਂ ਘਰਾਂ ਨੂੰ ਲੈ ਗਏ ਹੋਣਗੇ, ਆਪਦੇ ਘਰ ਅਹ, ਦੂਜਾ ਤਰੋਜੇ ਭਰ ਲਏ ਹੋਣੇ ਆ।
ਹੂੰ ਹੂੰ
ਸਾਡੇ ਲਈ ਕੀ ਕੀਤਾ ਗਰੀਬਾਂ ਲਈ?
ਇਹ ਤੁਹਾਡੇ ਤੁਹਾਡੇ ਏਰੀਏ ਬਾਰੇ ਹੀ ਕਹਿੰਦੇ ਪਾਈਪਲਾਈਨ ਪਵਾਤੀ ਜੀ ਅਸੀਂ।
ਸਾਡੇ ਤਾਂ ਕੁਝ ਨਹੀਂ ਹੋਇਆ, ਸਾਡੇ ਤਾਂ ਤੁਹਾਡੇ ਸਾਹਮਣੇ ਆ ਸਾਰਾ ਕੁਝ ਹਾਲੇ ਵੀ। ਪਤਾ ਨਹੀਂ ਕਿੱਥੇ ਪਾਈਪਲਾਈਨ ਪਾਤੀ।
ਸਾਡੇ ਨੌਜਵਾਨ ਬੱਚੇ ਆ ਜਿਹੜੇ ਇਸ ਵਕਤ ਬੇਰੁਜ਼ਗਾਰ ਫਿਰਦੇ ਆ, ਬੱਚੇ ਬੇਰੁਜ਼ਗਾਰ ਫਿਰਦੇ ਆ ਤੇ ਸਾਡੇ ਗਲੀ ਮੁਹੱਲਿਆਂ ਦੇ ਵਿੱਚ ਜੋ ਵੀ ਇਨਸਾਨ ਜੀਂਦਾ ਨਰਕ ਦੀ ਜ਼ਿੰਦਗੀ ਜੀ ਰਹੇ ਆ।
ਹੂੰ ਠੀਕ
ਬਾਕੀ ਸਾਡੇ ਤੇ ਕੋਈ ਮੁਸੀਬਤ ਬਣ ਜੇ, ਇਹਨਾਂ ਨੇ ਸਾਡਾ ਕੋਈ ਵੀ ਸਰਕਾਰ ਆ ਜੇ, ਸਾਡਾ ਕਦੀ ਇਹਨਾਂ ਨੇ ਸਾਥ ਨਹੀਂ ਦੇਣਾ।
ਬਲਜੀਤ ਕੌਰ ਨੇ ਤਾਂ ਜਦੋਂ ਦੀ ਬਣੀ ਆ, ਉਹਨੇ ਕਦੀ ਇਸ ਮਹੱਲੇ ਦੇ ਵਿੱਚ ਗੇੜਾ ਹੀ ਨਹੀਂ ਮਾਰਿਆ ਜੀ,
ਠੀਕ। ਹੋਰ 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 ਲੀਡਰ ਆਉਂਦੇ ਕਿ ਉਹਨਾਂ?
ਕਦੀ ਵੀ ਗੇੜਾ ਨਹੀਂ ਮਾਰਿਆ ਉਹਨਾਂ, ਕੋਈ ਵੀ ਨਹੀਂ ਆਉਂਦਾ ਜੀ, ਵੋਟਾਂ ਲੈਣ ਵਾਸਤੇ ਸਾਰੇ ਆਉਂਦੇ
ਸਰਕਾਰ ਤਾਂ ਕਹਿੰਦੀ ਅਸੀਂ ਵਾਅਦੇ ਪੂਰੇ ਕਰਤੇ।
ਕਿ ਕੋਈ ਵਾਅਦਾ ਇਹਨਾਂ ਨੇ ਪੂਰਾ ਕੀਤਾ, ਵਾਅਦੇ ਵਾਧੂ ਕਰਕੇ ਗਏ ਆ, ਪਰ ਵਾਅਦਾ ਕੋਈ ਨਹੀਂ ਗਰੀਬ ਦਾ ਕਿਸੇ ਦਾ ਵੀ ਪੂਰਾ ਨਹੀਂ ਹੋਇਆ।
ਅਸੀਂ ਕਹਿੰਦੇ ਆ ਵੀ ਬਲਜੀਤ ਕੌਰ ਸਾਡੇ ਨਾਲ ਵਾਅਦਾ ਕਰਕੇ ਗਈ ਸੀਗੀ ਵੀ ਆ ਸਾਰਾ ਕੁਝ ਇੱਧਰੋਂ ਕਰਾਂਗੇ, ਸਕੂਲ ਬਣਾ ਕੇ ਦਿਆਂਗੇ, ਪਾਰਕ ਬਣਾਵਾਂਗੇ ਬੱਚਿਆਂ ਵਾਸਤੇ, ਸਾਰਾ ਕੁਝ ਵੀ।
ਹੂੰ ਹੂੰ
ਸਾਡੇ ਨਾਲ ਫੋਟੋ ਕਰਾ ਕੇ ਗਈ ਆ, ਕਹਿੰਦੀ ਮੈਂ ਦੁਬਾਰਾ ਫੇਰ ਆਉਂਗੀ ਜਿੱਤਣ ਤੋਂ ਬਾਅਦ, ਤੇ ਹਜੇ ਤੱਕ ਵੜੀ ਨਹੀਂ।
ਹੂੰ ਠੀਕ ਹੈ। ਹੁਣ ਆਹ ਹਾਲ ਕੀ ਹੈ ਤੁਹਾਡੇ ਜੀ?
ਹਾਲ ਜੀ ਕੱਢਣ ਆਉਂਦੇ ਆ, ਸਾਡੇ ਬੂਹਿਆਂ ਦੇ ਅੱਗੇ ਲਾ ਜਾਂਦੇ ਆ, ਐ ਸੀਵਰ ਜਿਨ੍ਹਾਂ ਦੇ ਬੂਹੇ ਦੇ ਅੱਗੇ ਲਾ ਦਿੰਦੇ, ਨਰਕ ਉਹ ਸਾਰਾ ਹੀ ਅੰਦਰਾਂ 'ਚ ਜਾਂਦਾ।
ਠੀਕ ਹੈ। ਤੇ ਸੜਕਾਂ ਦਾ, ਸੜਕਾਂ ਵੀ ਨਹੀਂ ਬਣੀਆਂ ਤੁਹਾਡੇ ਇੱਥੇ, ਤੇ ਪਾਣੀ ਸੀਵਰੇਜ ਦਾ ਵੀ ਗਲੀਆਂ 'ਚ ਫਿਰਦਾ ਜੀ।
ਨਹੀਂ ਜੀ, ਕੁਛ ਨਹੀਂ ਬਣਿਆ। ਹਾਂਜੀ, ਇਹ ਸਾਰਾ ਕੁਝ ਹੀ ਗਲੀਆਂ 'ਚ ਫਿਰਦਾ, ਕੋਈ ਨਹੀਂ ਆਉਂਦਾ ਕੱਢਣ ਇੱਥੇ।
ਹੂੰ। ਹੁਣ ਵੋਟਾਂ ਆਈਆਂ, ਆਇਆ ਨਹੀਂ ਕੋਈ ਤੁਹਾਡੇ ਕੋਲ?
ਨਹੀਂ ਜੀ, ਕੋਈ ਕੋਈ ਮੈਂਬਰ ਆਇਆ ਨਹੀਂਗਾ, ਐਮਸੀ ਕੋਈ ਨਹੀਂ ਇੱਥੇ ਵੜਿਆ।
ਠੀਕ ਹੈ।
ਸਾਡੇ ਵੋਟਾਂ ਲੈਣ ਆਉਂਦੇ ਆ, ਵੋਟਾਂ ਦਾ ਕਹਿ ਜਾਂਦੇ ਵੀ ਇਹ ਕੋਈ ਕਹਿ ਦਿੰਦਾ ਬਲਜੀਤ ਕੌਰ ਨੂੰ ਪਾ ਦਿਓ, ਕੋਈ ਕਹਿੰਦੇ ਕਾਂਗਰਸ ਨੂੰ ਪਾ ਦਿਓ।
ਹੂੰ
ਤੇ ਹੁਣ ਦੱਸੋ ਵੀ ਅਸੀਂ ਕਿਹਨੂੰ ਵੋਟ ਪਾਈਏ? ਜੇ ਸਾਡਾ ਕੋਈ ਵਿਕਾਸ ਨਹੀਂ ਕਰਨਾ, ਕੋਈ ਕੁਝ ਨਹੀਂ ਕਰਨਾ, ਤੇ ਅਸੀਂ ਫਿਰ ਵੋਟਾਂ ਤਾਂ ਪਾਉਂਦੇ ਹੀ ਨਹੀਂਗੇ।
ਹਾਂਜੀ, ਕੀ ਨਾਮ ਤੁਹਾਡਾ ਜੀ?
ਪਿੰਦਰ ਕੌਰ।
ਕੀ ਕਹਿਣਾ ਚਾਹੁੰਦੇ ਹੋ ਜੀ?
ਕਹਿਣਾ ਚਾਹੁੰਦੇ ਵੀ ਮੇਰਾ ਪਤੀ ਗੁਜ਼ਰ ਗਿਆ, ਮੇਰੀਆਂ ਚਾਰ ਗੁੱਡੀਆਂ ਨੇ, ਸਾਨੂੰ ਸਰਕਾਰ ਕੁਛ ਨਾ ਕੁਛ ਦੇਣਾ ਦੇਵੇ ਸਾਨੂੰ।
ਹਾਂ ਹੂੰ
ਸਾਡੀ ਬੂਹੇ ਅੱਗੇ ਛੱਪੜ ਹੈ, ਸਾਡਾ ਸਾਰਾ ਸੈਟਿੰਗ ਕਰਕੇ ਦੇਵੇ, ਨਾਲੇ ਸਾਨੂੰ ਕੋਈ ਦਾਣਾ ਫੱਕਾ ਦੇਵੇ, ਸਾਨੂੰ ਕਰੇ, ਅਸੀਂ ਇਹ ਚਾਹੁੰਦੇ ਹਾਂ।
ਠੀਕ ਹੈ। ਤੁਸੀਂ ਮਿਲੇ ਹੋ ਐਮਐਲਏ ਜਿਹੜੀ ਹੁਣ ਮੰਤਰੀ ਹੈ ਉਹਨੂੰ ਕਦੀ?
ਨਹੀਂ ਜੀ ਨਹੀਂ, ਅਸੀਂ ਨਹੀਂ ਮਿਲੇ, ਕਿਸੇ ਨੂੰ ਨਹੀਂ ਮਿਲੇ। ਸਾਡੇ ਤੇ ਜਦੋਂ ਲਾਸ਼ ਪਈ ਹੋਈ ਸੀ ਉਦੋਂ ਨਹੀਂ ਸਾਡੇ ਘਰੇ ਕੋਈ ਆਇਆ, ਤੇ ਹੁਣ ਕਿੰਨੇ ਆਉਣਾ।
ਠੀਕ ਹੈ,
ਹਾਂ ਬਸ ਪੰਜ ਮਹੀਨੇ ਪਈ ਰਹੀ ਲਾਸ਼, ਅਸੀਂ ਤੇ ਕਰਜ਼ਾ ਚੁੱਕ ਕੇ ਉਹਦੇ ਉੱਤੇ ਲਾਇਆ, ਪੈਸਾ ਲਾਇਆ ਸੀ ਕੁਛ, ਸਾਨੂੰ ਤਾਂ ਕਿਸੇ ਨੇ ਪੰਜ ਰੁਪਏ ਦੀ ਮਦਦ ਨਹੀਂ ਦਿੱਤੀ,
ਪੰਜ ਮਹੀਨੇ ਪਈ ਰਹੀ।
ਠੀਕ ਹੈ। ਹੁਣ ਹੁਣ ਜਿਹੜਾ ਵੋਟਾਂ ਲੈਣ ਆਉਂਦਾ ਤੁਹਾਡੇ ਕੋਲੇ, ਆਈਆਂ ਹੋਣੀਆਂ ਪਾਰਟੀਆਂ ਕਿ ਨਹੀਂ ਆਇਆ ਕੋਈ?
ਨਾ ਕੋਈ ਸਾਡੇ ਨਾਲ ਤੁਰੇ। ਹਾਂਜੀ, ਆਉਂਦੇ ਨੇ ਪਾਰਟੀਆਂ ਦੇ ਵੋਟਾਂ ਲੈਣ ਤੇ ਆਉਂਦੇ ਨੇ ਸਾਡੇ ਕੋਲ।
ਆਮ ਆਦਮੀ ਪਾਰਟੀ ਵੀ ਆਈ ਹੈ, ਕੀ ਕਿਹਾ ਫਿਰ ਤੁਸੀਂ ਜੀ?
ਹਾਂਜੀ, ਆਉਂਦੇ ਨੇ, ਸਾਰੇ ਆਉਂਦੇ ਨੇ, ਕਹਿ ਕੇ ਜਾਂਦੇ। ਫਿਰ ਅਸੀਂ ਤੇ ਇਹ ਕਿਹਾ ਸੀ ਵੀ ਜਦੋਂ ਸਾਡੇ ਨੀ ਕੋਈ ਅਹ, ਔਖੇ ਟਾਈਮ ਤੇ ਆਖੇ ਲੱਗਾ ਤੇ ਅਸੀਂ ਕਿਉਂ ਕਿਸੇ ਦੇ ਲੱਗੀਏ, ਬਸ ਜਿਹੜੀ ਗੱਲ।
ਹੁਣ ਭਗਵੰਤ ਮਾਨ ਸਰਕਾਰ ਕਹਿੰਦੀ ਅਸੀਂ ਬੜਾ ਕੁਝ ਕੀਤਾ ਗਰੀਬਾਂ ਵਾਸਤੇ, ਤੁਹਾਨੂੰ ਲੱਗਦਾ ਜੀ?
ਕੁਛ ਨਹੀਂ ਕੀਤਾ, ਕੁਛ ਨਹੀਂ ਕੀਤਾ, ਕੀ ਪਤਾ ਕਿੱਧਰ ਕੀਤਾ, ਸਾਡੇ ਕੋਲ ਤਾਂ ਇੱਥੇ ਕੁਛ ਨਹੀਂ ਕੀਤਾ, ਸਾ- ਸਾਡੇ ਕੋਲ ਤਾਂ ਕੁਛ ਨਹੀਂ ਕੀਤਾ।
ਉਹ ਕਹਿੰਦੇ ਜੀ ਅਸੀਂ ਬਿਜਲੀ ਫ੍ਰੀ ਕਰਤੀ ਹੈ ਜੀ।
ਕੋਈ ਬਿਜਲੀ ਬੁਜਲੀ ਫ੍ਰੀ ਨਹੀਂ ਹੋਈ, ਲੋਕਾਂ ਦੇ ਬਿੱਲ ਤਾਂ ਇੰਨੇ ਇੰਨੇ ਆਈ ਜਾਂਦੇ ਨੇ ਤੇ ਬਿੱਲ ਆਈ ਜਾਂਦੇ ਨੇ, ਤੇ ਕਿੱਥੋਂ ਬਿਜਲੀ ਫ੍ਰੀ ਹੋ ਗਈ ਦੱਸ।
ਛੱਬੀ ਛੱਬੀ ਸਤਾਈ ਸਤਾਈ ਹਜ਼ਾਰ ਬਿੱਲ ਠੋਕ ਕੇ।
ਠੀਕ ਹੈ, ਉਹ ਹੋਲਡ ਕਰ।
ਮਨਜੀਤ ਕੌਰ ਜੀ।
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਜੀ, ਸਾਡੇ ਮਹੱਲੇ ਦਾ ਵਿਕਾਸ ਹੋਣਾ ਚਾਹੀਦਾ। ਜਦੋਂ ਅਸੀਂ ਆਪਦੇ ਦਰਵਾਜ਼ੇ ਗੇਟ ਖੋਲਦੇ ਆ ਨਾ, ਅੱਗੋਂ ਸਾਡੇ ਉਹ ਛੱਪੜ ਲੱਗੇ ਹੋਏ ਆ ਗੰਦਿਆਂ ਪਾਣੀਆਂ ਦੇ ਜਾ ਜਾ ਕੇ, ਤੇ ਸਾਨੂੰ ਬਹਿਣਾ ਮੁਸ਼ਕਲ ਹੋਇਆ ਪਿਆ ਗਲੀਆਂ ਦੇ ਵਿੱਚ, ਅਸੀਂ ਬਹਿ ਵੀ ਨਹੀਂ ਸਕਦੇ ਦਸ ਮਿੰਟ, ਅਸੀਂ ਅੰਦਰੋਂ ਅੰਦਰ ਆਪਦੇ ਰਹਿੰਦੇ ਆ ਅਸੀਂ। ਦੂਸਰੀ ਗੱਲ ਇਹ ਆ ਕਿ ਮੈਂ ਮੈਂ ਵੀ ਵਿਧਵਾ, ਇੰਨੇ ਸਾਲ ਹੋ ਗਏ, ਪਹਿਲਾਂ ਮੇਰੀ ਵਿਧਵਾ ਦੀ ਪੈਨਸ਼ਨ ਲੱਗੀ ਹੋਈ ਸੀਗੀ। ਜਿਸ ਟਾਈਮ ਸਾਡੇ ਘੱਗਾ ਐਮਸੀ ਸੀਗਾ, ਉਸ ਤੋਂ ਬਾਅਦ ਕੈਪਟਨ ਸੀਗਾ, ਜਿਸ ਟਾਈਮ ਤੇ ਉਹਨੇ ਪੈਨਸ਼ਨਾਂ ਕੱਟਤੀਆਂ। ਇਹ ਕੀ ਗੱਲ ਹੋਈ ਵੀ ਹੁਣ ਵਿਧਵਾ ਦੀ ਪੈਨਸ਼ਨ ਕੌਣ ਕੱਟ ਸਕਦਾ? ਮੇਰੀ ਪੰਜ ਸਾਲ ਕੇ ਛੇ ਸਾਲ ਹੋ ਗਏ ਮੇਰੀ ਵਿਧਵਾ ਦੀ ਪੈਨਸ਼ਨ ਕੱਟੀ ਹੋਈ ਨੂੰ।
ਠੀਕ ਹੈ।
ਹਾਂਜੀ।
ਤੇ ਹੁਣ ਤੁਸੀਂ ਅ, ਸਰਕਾਰ ਜਿਹੜੀ ਨਵੀਂ ਆਈ ਉਹਨੂੰ ਕਿਹਾ ਨਹੀਂ ਵੀ ਸਾਡੀਆਂ ਆਹ ਕੰਮ ਜਿਹੜੇ ਰਹਿੰਦੇ?
ਤੇ ਕੋਈ ਕਰਦਾ ਹੀ ਨਹੀਂ ਜੀ। ਜਦੋਂ ਜਾ ਕੇ ਉੱਥੇ ਖੜੀਦਾ, ਫਾਰਮ ਲੈ ਕੇ ਜਦੋਂ ਜਾਂਦੇ ਆ, ਤੇ ਉੱਥੇ ਅਗਲੇ ਕਹਿ ਦਿੰਦੇ ਆ ਸੈਟਿੰਗ ਬੰਦ ਹੋ ਗਈ ਆ, ਆਹ ਹੋ ਗਿਆ, ਉਹ ਹੋ ਗਿਆ। ਹਾਰ ਕੇ ਗਰਮੀਆਂ 'ਚ ਚੁੱਪ ਕਰਕੇ ਘਰੇ ਬਹਿ ਜਾਈਦਾ।
ਉਹ ਕਹਿੰਦੇ ਜੀ ਹੁਣ ਆਮ ਆਦਮੀ ਪਾਰਟੀ ਸਰਕਾਰ ਹੈ ਜੀ, ਆਮ ਲੋਕਾਂ ਦੀ ਸਰਕਾਰ ਹੈ ਜੀ।
ਕੋਈ ਸਰਕਾਰ ਨਹੀਂ, ਸਾਡੀ ਤਾਂ ਹੈ ਨਹੀਂ ਜੀ। ਸਾਡੇ ਤਾਂ ਹਾਂ, ਸਾਡੇ ਤਾਂ ਜਦੋਂ ਮਹੱਲੇ ਦਾ ਨਹੀਂ ਵਿਕਾਸ, ਸਾਡੇ ਕੋਈ ਔਰਤਾਂ ਵਾਸਤੇ ਕੰਮ ਨਹੀਂ, ਕੋਈ ਧੰਦਾ ਨਹੀਂ, ਸਾਡਾ ਵਿਕਾਸ ਕੀ ਕਰਤਾ ਸਰਕਾਰ ਨੇ ਇਸ ਨੇ? ਮਲੋਟ 'ਚ ਤਾਂ ਕੋਈ ਆ ਕੇ ਨਹੀਂ ਵੜਿਆ, ਸਾਡੇ ਮਹੱਲੇ 'ਚ ਤਾਂ ਖਾਸ ਕਰਕੇ, ਹੋਰ ਦਾ ਆਪਾਂ ਨੂੰ ਪਤਾ ਨਹੀਂ।
ਹੁਣ ਫੇਰ ਆਉਂਦੇ ਨੇ ਤੁਹਾਡੇ ਕੋਲੇ ਵੋਟਾਂ ਲੈਣ ਵਾਸਤੇ ਜੀ?
ਆਈ ਜਾਣ, ਜਾਈ ਜਾਣ ਫਿਰ।
ਤੇ ਵੋਟਾਂ ਕਿਹਨੂੰ ਪਾਓਗੇ ਫਿਰ?
ਵੋਟਾਂ ਕੋਈ ਸਾਡਾ ਪਤਾ ਨਹੀਂ। ਮੈਂ ਤਾਂ ਇਹਨਾਂ ਨੂੰ ਸਭ ਨੂੰ ਕਹਿੰਨੀ ਆ ਵੀ ਤੁਸੀਂ ਕੈਂਸਲ ਕਰੋ, ਜਾ ਹੀ ਨਾ ਵੋਟਾਂ ਪਾਉਣ, ਬਸ ਕਿਸੇ ਨੂੰ ਨਾ ਪਾਉਣ ਜਾਓ ਵੋਟ। ਜਦੋਂ ਆਪਣਾ ਕੁਝ ਕਰਦੇ ਹੀ ਨਹੀਂਗੇ, ਆ ਕੇ ਕੋਈ ਖੜਦਾ ਹੀ ਨਹੀਂਗਾ। ਜਦੋਂ ਵੋਟਾਂ ਆਉਣਗੀਆਂ ਉਦੋਂ ਦਸ ਜਣੇ ਆ ਗਏ, ਵੀਹ ਜਣੇ ਆ ਗਏ, ਬ- ਬੂਹੇ ਖੜਕਾ ਤੇ ਬੈਨਰ ਜੇ ਲਾ ਗਏ, ਚੱਲ ਐਂ ਤੁਰੇ ਫਿਰਦੇ ਆ। ਚਲੋ ਬਸ ਆਹ ਕੁਛ ਆ ਸਾਡੇ ਕੋਲੇ ਤਾਂ, ਆਹ ਦੇਖ ਲਓ ਤੁਸੀਂ ਸਬੂਤ ਸਾਡਾ।
ਮੇਰਾ ਨਾਮ ਇੰਦਰਜੀਤ ਕੌਰ। ਇਹ ਮੈਂ ਸਰਕਾਰ ਤੋਂ ਇਹ ਪੁੱਛਣਾ ਚਾਹੁੰਦੀ ਹਾਂ ਵੀ ਜਿਹੜੇ ਕਹਿੰਦੇ ਆ ਵੀ ਅਸੀਂ ਅਹ, ਬਿਜਲੀ ਦੇ ਬਿੱਲ ਮਾਫ ਕੀਤੇ ਆ, ਲੋਕਾਂ ਦੇ ਬਿੱਲ ਮਾਫ ਕਰਕੇ ਤੇ ਆ ਇਕੱਲਾ ਸਾਰੇ ਮਹੱਲੇ ਦਾ ਬਿੱਲ ਮੇਰੇ ਵੱਲ ਤੋਰਿਆ। ਅਠਾਈ ਹਜ਼ਾਰ ਅੱਠ ਸੌ ਅੱਸੀ ਰੁਪਏ ਮੈਨੂੰ ਬਿੱਲ ਆਇਆ, ਤੇ ਜਿਹੜੇ ਮਜ਼ਦੂਰੀ ਕਰਦਾ, ਮੇਰਾ ਇੱਕੋ ਭਰਾ, ਬਜ਼ੁਰਗਾਂ ਸੀ ਦੋਨੋਂ ਭੈਣ ਭਰਾ, ਤੇ ਸਾਨੂੰ ਦੱਸੋ ਵੀ ਅਸੀਂ ਇਹ ਬਿੱਲ ਕਿੱਥੋਂ ਭਰਨਾ?
ਕਿੰਨਾ ਬਿੱਲ ਆਇਆ? ਅੱਛਾ, ਕੀ ਕੁਛ ਚੱਲਦਾ ਜੀ ਤੁਹਾਡੇ ਘਰੇ?
ਸਾਡੇ ਘਰੇ ਬਾਈ ਪੱਖਾ ਛੱਤ ਵਾਲਾ ਤੇ ਇੱਕ ਚੱਕਮਾ, ਇੱਕ ਫਰਿੱਜ ਆ, ਹੋਰ ਸਾਡੇ ਘਰੇ ਕੁਛ ਨਹੀਂ।
ਅੱਛਾ ਅੱਛਾ, ਠੀਕ।
ਜਾ ਹਾਂਜੀ, ਜਾ ਕੇ ਦੇਖ ਸਕਦੇ ਹੋ।
ਉਹਦਾ ਅਠਾਈ ਹਜ਼ਾਰ ਬਿੱਲ ਆ। ਨਹੀਂ, ਉਹ ਇਹ ਸਰਕਾਰ ਤਾਂ ਕਹਿੰਦੀ ਅਸੀਂ ਛੇ ਸੌ ਯੂਨਿਟ ਫ੍ਰੀ ਕਰਤੀ ਜੀ।
ਪਤਾ ਨਹੀਂ ਕਿਹਨੂੰ ਕੀਤੀ ਆ, ਉਹ ਸਾਰੇ ਮਹੱਲੇ ਦੀ ਸਾਰੇ ਯੂਨਿਟ ਮੇਰੇ ਵੱਲ ਨਹੀਂ ਤੋਰਤੇ ਨਾ ਜਿਹੜੀ ਫਰੀ ਕੀਤੀ ਆ।
ਨਹੀਂ, ਇੱਥੇ ਹੋਰ ਵੀ ਬੀਬੀਆਂ ਕਹਿ ਰਹੀਆਂ ਸਾਡੇ ਵੀ ਬਿੱਲ ਆਏ ਹੈਗੇ ਆ।
ਸਾਰਿਆਂ ਦੇ ਬਿੱਲ ਆਉਂਦੇ ਆ।
ਇਹਦਾ ਮਤਲਬ ਸਰਕਾਰ ਝੂਠ ਬੋਲਦੀ ਹੈ ਜੀ।
ਝੂਠ ਬੋਲਦੀ ਹੈ ਜੀ, ਸ਼ਰੇਆਮ ਝੂਠ ਬੋਲਦੀ ਹੈ।
ਤੇ ਜਿਹੜੇ ਅ, ਬੀਬੀ ਬਲਜੀਤ ਕੌਰ ਆਈ ਹੈ ਤੁਹਾਡੇ ਕੋਲੇ ਇੱਥੇ, ਕਿਉਂਕਿ ਹੁਣ ਆਪਾਂ ਗੱਲ ਕਰਦੇ ਬਿਜਲੀ ਦੇ ਬਿੱਲਾਂ ਦੀ, ਮੈਂ ਸੜਕਾਂ ਵੀ ਦੇਖ ਰਿਹਾ, ਗੰਦਾ ਪਾਣੀ ਖੜਾ ਹੈ ਤੁਹਾਡੇ ਅ, ਇੱਥੇ, ਉਹ ਵੀ ਨਹੀਂ ਬਣੀਆਂ।
ਸਰ, ਬੀਬੀ ਬਲਜੀਤ ਕੌਰ ਵੋਟਾਂ ਤੋਂ ਪਹਿਲਾਂ ਆਈ ਸੀ, ਜਦੋਂ ਉਹਨੇ ਵੋਟਾਂ ਲੈਣੀਆਂ ਸੀ।
ਹੂੰ ਹੂੰ
ਜਦੋਂ ਵੋਟਾਂ ਲੈ ਲਈਆਂ, ਉਸ ਤੋਂ ਬਾਅਦ ਸਾਨੂੰ ਸ਼ਕਲ ਤੱਕ ਨਹੀਂ ਦਿਖਾਈ।
ਹੂੰ ਹੂੰ
ਅਸੀਂ ਬੀਬੀ ਨੂੰ ਵੇ- ਵੇਖਣ ਵਾਸਤੇ ਸਗੋਂ ਦੀ ਅਸੀਂ ਗਏ ਸੀ ਉਹਦੇ ਦਰਸ਼ਨਾਂ ਵਾਸਤੇ, ਤੇ ਜਿਹੜਾ ਬ- ਉਹਦੇ ਅੱਗੇ ਬੈਠੇ ਹੈਗੇ, ਜਿਨ੍ਹਾਂ ਨੂੰ ਕਹਿੰਦੇ ਸਾਡੇ ਸੈਕਟਰੀ ਆ, ਉਹਨਾਂ ਨੇ ਸਾਥੋਂ ਮੰਗ ਪੱਤਰ ਫੜ ਲਿਆ, ਫੜ ਕੇ ਰੱਦੀ ਦੀ ਟੋਕਰੀ ਸਿੱਟਤਾ।
ਹੂੰ ਹੂੰ ਹੂੰ
ਕਹਿੰਦੇ ਜਾਓ, ਦਸ ਦਿਨਾਂ ਤੱਕ ਤੁਹਾਡੀ ਗਲੀ ਦਾ ਵਿਕਾਸ ਹੋ ਜਾਊਗਾ, ਮਹੱਲੇ ਦਾ ਵਿਕਾਸ ਹੋ ਜਾਊਗਾ। ਆਹ ਦੇਖ ਲਓ ਸਾਡੇ ਮਹੱਲੇ ਦਾ ਵਿਕਾਸ, ਆਹ ਤੁਸੀਂ ਆਪ ਦੇਖ ਲਓ, ਤੁਹਾਡੀਆਂ ਅੱਖਾਂ ਦੇ ਸਾਹਮਣੇ ਆ।
ਹੂੰ ਇਹ ਵੀ ਮੈਨੂੰ ਲੱਗਦਾ ਵੋਟਾਂ ਕਰਕੇ ਹੀ ਆਏ ਲੱਗਦੇ।
ਆਹ ਵੋਟਾਂ ਦਾ ਕਰਕੇ ਹੁਣ ਖਲਾਰਾ ਪਾਤਾ।
ਠੀਕ।
ਅਸੀਂ ਵੋਟ ਕਿਸੇ ਨੂੰ ਨਹੀਂ ਪਾਉਂਦੇ, ਜਮਾਂ ਹੀ ਨਹੀਂ ਵੋਟ ਪਾਉਣੀ ਨਹੀਂ ਅਸੀਂ। ਅਸੀਂ ਤਾਂ ਦੁਖੀ ਹਾਂ।
ਬੀਬੀ ਕਹਿੰਦੀ ਮੈਂ ਪੈਂਤੀ ਕਰੋੜ ਰੁਪਇਆ ਲਿਆਂਦਾ ਸੀਵਰੇਜ ਦੇ ਵਿਕਾਸ।
ਪਤਾ ਨਹੀਂ ਉਹ ਅਹ, ਜੇ ਪੈਂਤੀ ਕਰੋੜ ਰੁਪਏ ਲਿਆਈ ਹੈ ਤਾਂ ਖਬਰਾਂ ਘਰਾਂ ਨੂੰ ਲੈ ਗਏ ਹੋਣਗੇ, ਆਪਦੇ ਘਰ ਅਹ, ਦੂਜਾ ਤਰੋਜੇ ਭਰ ਲਏ ਹੋਣੇ ਆ।
ਹੂੰ ਹੂੰ ਹੂੰ
ਸਾਡੇ ਲਈ ਕੀ ਕੀਤਾ ਗਰੀਬਾਂ ਲਈ?
ਨਹੀਂ, ਤੁਹਾਡੇ ਤੁਹਾਡੇ ਏਰੀਏ ਬਾਰੇ ਹੀ ਕਹਿੰਦੇ ਪਾਈਪਲਾਈਨ ਪਵਾਤੀ ਜੀ ਅਸੀਂ।
ਸਾਡੇ ਤਾਂ ਕੁਝ ਨਹੀਂ ਹੋਇਆ, ਸਾਡੇ ਤਾਂ ਤੁਹਾਡੇ ਸਾਹਮਣੇ ਆ ਸਾਰਾ ਕੁਝ ਹਾਲੇ ਵੀ।
ਠੀਕ ਹੈ।
ਪਤਾ ਨਹੀਂ ਕਿੱਥੇ ਪਾਈਪਲਾਈਨ ਪਾਤੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭਗਵੰਤ ਮਾਨ ਨੂੰ ਇਹ ਬੇਨਤੀ ਕਰਨਾ ਚਾਹਣਾ ਵੀਰ ਜੀ ਵੀ ਤੁਹਾਨੂੰ ਵੋਟਾਂ ਪਾ ਕੇ ਅਸੀਂ ਜਿਤਾਇਆ ਤੇ ਸਾਨੂੰ ਡੀਪੂਆਂ ਵਾਲੇ ਜਦੋਂ ਅਸੀਂ ਕਣਕ ਲੈਣ ਜਾਂਦੇ ਆ ਤੇ ਪੰਜ ਪੰਜ ਦਿਨ ਸਾਡੀ ਵਾਰੀ ਨਹੀਂ ਆਉਣੀ। ਲਾਈਨਾਂ ਲਾਈਨਾਂ ਦੇ ਵਿੱਚ ਲੱਗ ਕੇ ਅਸੀਂ ਕਣਕ ਦੀ ਪਰਚੀ ਕਟਾਉਣੇ ਆ ਧੱਕੇ ਧੋੜੇ ਦੇ ਨਾਲ, ਬੁੜੀਆਂ ਇੱਕ ਦੂਜੇ ਨਾਲ ਲੜਦੀਆਂ, ਬੰਦੇ ਲੜਦੇ ਆ। ਸਵੇਰੇ ਪੰਜ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ ਭੁੱਖੇ ਭਾਣੇ ਲਾਈਨਾਂ ਦੇ ਵਿੱਚ ਲੱਗ ਕੇ ਪੰਜਾਂ ਦਿਨਾਂ ਬਾਅਦ ਸਾਡੀ ਵਾਰੀ ਆਉਂਦੀ ਆ, ਪਰਚੀ ਕਟੀਂਦੀ ਆ, ਉਹਦੇ ਵਿੱਚੋਂ ਵੀ ਕਣਕ ਸਾਡੀ ਕੱਟਦੀ ਆ। ਅੱਗੇ ਤੀਹ ਕਿਲੋ ਬਾਦਲ ਦੇ ਰਾਜ ਦੇ ਵਿੱਚ ਕਣਕ ਮਿਲਦੀ ਸੀ, ਹੁਣ ਪੰਜ ਕਿਲੋ ਤੇ ਆ ਗਈ ਆ ਤੇ ਉਹ ਵੀ ਸਾਨੂੰ ਪਰਚੀ ਚੰਗੀ ਤਰ੍ਹਾਂ ਨਹੀਂ ਮਿਲਦੀ।
ਇੱਕ ਸਰਕਾਰ ਰਾਸ਼ਨ ਦੇ
ਸਰਕਾਰ ਕਹਿੰਦੀ ਸੀ ਵੀ ਘਰ ਘਰ ਆਟਾ ਤੇ ਰਾਸ਼ਨ ਤੁਹਾਨੂੰ ਦਿਆਂਗੇ ਤੇ ਉਹ ਵੀ ਸਾਡਾ ਸਾਨੂੰ ਕੋਈ ਸਹੂਲਤ ਨਹੀਂ ਮਿਲਦੀ ਪਈ।
ਕਿੰਨੇ ਹੁਣ ਸਰਕਾਰ ਜਿਹੜੀ ਹੈ ਦੂਜੀਆਂ ਸਰਕਾਰਾਂ ਨਾਲੋਂ ਕਿਹੜੀ ਸਰਕਾਰ ਚੰਗੀ ਲੱਗਦੀ?
ਸਾਨੂੰ ਉਹਦੇ ਨਾਲੋਂ ਤਾਂ ਬਾਦਲ ਦੇ ਹੀ ਚੰਗੇ ਸੀਗੇ, ਜਿਹੜੇ ਪਹਿਲਾਂ ਸੀ ਉਹ ਹੀ ਠੀਕ ਸੀਗੇ, ਇਹਨਾਂ ਨਾਲੋਂ ਤਾਂ ਕੁਝ ਠੀਕ ਸੀਗੇ।
ਠੀਕ ਹੈ।
ਹਾਂ,
ਜਦੋਂ ਡਿਪੂਆਂ ਤੇ ਕਣਕ ਲੈਣ ਜਾਂਦੇ ਹੋ, ਕਿੱਦਾਂ ਦਾ ਮਾਹੌਲ ਹੁੰਦਾ ਉੱਥੇ?
ਬਹੁਤ ਬੁਰਾ ਲੜਾਈ ਵਾਲਾ ਮਾਹੌਲ ਹੁੰਦਾ, ਹਰੇਕ ਇੱਕ ਦੂਜੇ ਦੇ ਗਲ ਪੈਣ ਨੂੰ ਤਿਆਰ ਹੁੰਦਾ ਵੀਰ ਜੀ।
ਜਿਹੜਾ ਡੀਪੂ ਹੋਲਡਰ ਆ ਉਹ ਕਿਸ ਤਰ੍ਹਾਂ ਤੁਹਾਡੇ ਨਾਲ ਪੇਸ਼ ਆਉਂਦਾ ਜੀ?
ਡੀਪੂ ਹੋਲਡਰ ਗਾਲਾਂ ਕੱਢਦੇ ਆ, ਕਹਿੰਦੇ ਸੁਬਾਹ ਹੀ ਮੂੰਹ ਚੱਕ ਕੇ ਆ ਗਏ ਜੇ, ਸਾਡੇ ਮੱਥੇ ਲੱਗਦੇ ਜੇ ਤੁਸੀਂ,
ਹੂੰ ਤੇ ਸਰਕਾਰ ਸਰਕਾਰ ਨੇ ਤਾਂ ਗਰੀਬਾਂ ਲਈ ਇਹ ਇੱਕ ਯੋਜਨਾ ਸੀਗੀ ਵੀ ਉਹਨਾਂ ਨੂੰ ਆਟਾ ਦਾਲ ਅਸੀਂ ਦੇ ਰਹੇ ਹਾਂ, ਪਰ ਤੁਹਾਨੂੰ ਜਲੀਲ ਕੀਤਾ ਜਾ
ਤੇ ਦਸ ਵਜੇ ਤੱਕ ਉੱਠਦੇ ਨਹੀਂ। ਗਰੀਬਾਂ ਦੇ ਨਾਲੋਂ ਵੀਰ ਜੀ ਜ਼ਿਮੀਂਦਾਰਾਂ ਦੀਆਂ ਲਾਈਨਾਂ ਦੇ ਵਿੱਚ ਜ਼ਿਆਦੇ ਲੱਗੇ ਹੁੰਦੇ ਆ, ਗਰੀਬ ਤਾਂ ਬਹੁਤ ਘੱਟ ਹੁੰਦੇ ਆ, ਜ਼ਿਮੀਂਦਾਰ ਹੀ ਕਣਕ ਨਹੀਂ ਛੱਡਦੇ ਪਏ,
ਇਹ ਤੁਹਾਨੂੰ ਜਲੀਲ ਕਰਦੇ ਆ ਜੀ।
ਜਲੀਲ ਕਰਦੇ ਆ ਵੀਰ ਜੀ, ਗਾਲਾਂ ਕੱਢ ਕੇ ਭਜਾ ਦਿੰਦੇ ਆ। ਬਹੁਤ ਬੁਰਾ ਹਾਲ ਆ ਡੀਪੂਆਂ ਦਾ। ਤੇ ਸਾਡੇ ਤੇ ਜਿੱਥੇ ਡੀਪੂ ਆਨਲਾਈਨ ਸੀ ਉਹ ਬੰਦ ਕੀਤੇ ਜਾਣ, ਸਾਡੀ ਇਹੀ ਬੇਨਤੀ ਆ, ਤੇ ਸਾਨੂੰ ਤਾਂ ਉਹੀ ਕਾਰਡਾਂ ਵਾਲੀ ਸ਼ੁਰੂ ਕੀਤੀ ਜਾਵੇ।
ਹੁਣ ਜਿਹੜੀ ਸਰਕਾਰ ਕੇਂਦਰ 'ਚ ਬਣਨੀ ਹੈ, ਵੋਟਾਂ ਲੈਣ ਵਾਸਤੇ ਤੁਹਾਡੇ ਕੋਲੇ ਆਉਂਦੇ ਨੇ ਪਾਰਟੀਆਂ ਵਾਲੇ, ਤੇ ਕਿਹਨੂੰ ਤੁਸੀਂ ਜ਼ਿਆਦਾ ਉਹ ਕਰਦੇ ਹੋ?
ਹਾਂਜੀ ਵੀਰ ਜੀ, ਜਿਹੜੇ ਸਾਡੇ ਕੰਮ ਕਰਨਗੇ ਅਸੀਂ ਉਹਨੂੰ ਕਰਾਂਗੇ।
ਠੀਕ ਹੈ। ਕੋਈ
ਸਾਡਾ ਕੋਈ ਵੀ ਕੰਮ ਇਸ ਟਾਈਮ ਤੇ ਕਰਦਾ ਨਹੀਂ ਪਿਆ, ਜਿਹੜਾ ਸਾਡਾ ਸਾਨੂੰ ਲੱਗੂਗਾ ਵੀ ਇਹ ਸਾਡਾ ਸਾਡੇ ਵਾਸਤੇ ਚੰਗਾ ਹੈ। ਇਹਨਾਂ ਨੂੰ ਵੋਟਾਂ ਮੰਗਣ ਦੀ ਘਰ ਘਰ ਜਾਣ ਦੀ ਲੋੜ ਨਹੀਂ ਪੈਣੀ, ਲੋਕਾਂ ਦੇ ਅੱਗੇ ਹੱਥ ਜੋੜਨ ਦੀ ਲੋੜ ਨਹੀਂ ਪੈਂਦੀ ਜੇ ਇਹ ਕੰਮ ਕਰਦੇ ਤਾਂ। ਇਹ ਕੰਮ ਹੀ ਨਹੀਂ ਕਰਦੇ ਪਏਗੇ ਕਿਸੇ ਤਰ੍ਹਾਂ ਦਾ।
ਢਾਈ ਸਾਲ ਢਾਈ ਸਾਲ ਸਰਕਾਰ ਹੋ ਗਈ ਆਮ ਆਦਮੀ ਪਾਰਟੀ ਨੂੰ, ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ, ਬਹੁਤ ਮਾੜੀ ਸਰਕਾਰ ਹੈ ਬਾਊ ਜੀ।
ਠੀਕ ਹੈ।
ਹਾਂਜੀ, ਬਹੁਤ ਹੀ ਮਾੜੀ ਸਰਕਾਰ ਗਰੀਬ ਵਾਸਤੇ ਤਾਂ। ਇਹਨਾਂ ਨੇ ਮੇਰਾ ਰੇਤੇ ਦਾ ਕੰਮ ਸੀ ਵੀਰ ਜੀ, ਮੇਰਾ ਟਰੈਕਟਰ ਟਰਾਲਾ ਵਿਕ ਗਿਆ, ਇਹਨਾਂ ਨੇ ਰੇਤੇ ਦੇ ਖੱਡੇ ਬੰਦ ਕਰਤੇ, ਮੇਰਾ ਐਕਸੀਡੈਂਟ ਹੋ ਗਿਆ। ਉਦੋਂ ਬਾਅਦ ਟਰੈਕਟਰ ਮੇਰਾ ਕੰਮ ਤਾਂ ਉਂਝ ਹੀ ਰੇਤੇ ਦਾ ਬੰਦ ਇਹਨਾਂ ਨੇ ਪਹਿਲਾਂ ਹੀ ਕਰ ਚੁੱਕੇ ਸੀ। ਪੰਜਾਬ ਦੇ ਵਿੱਚ ਇਹਨਾਂ ਨੇ ਰੇਤਾ ਬੰਦ ਕਰਕੇ ਸਾਰਾ ਕੰਮ, ਜਿਹੜੇ ਲੋਕਾਂ ਨੇ ਕਿਸ਼ਤਾਂ ਤੇ ਟਰੈਕਟਰ ਲਏ ਸੀਗੇ ਜਾਂ ਕਿਸੇ ਦੀ ਰੋਟੀ ਚੱਲਦੀ ਸੀ ਉਹਨਾਂ ਤੋਂ, ਉਹ ਸਾਰਾ ਕੰਮ ਠੱਪ ਕਰਕੇ ਸੁੱਟਤਾ। ਇਹ ਬਹੁਤ ਮਾੜੀ ਤੇ ਗੰਦੀ ਸਰਕਾਰ।
ਹੁਣ।
ਇਹਨਾਂ ਦੇ ਆਪਦੇ ਬੰਦੇ ਇਹਨਾਂ ਨੇ ਲਾ ਰੱਖੇ ਆ, ਗੱਡੀਆਂ ਲਿਆਉਂਦੀਆਂ ਰੇਤਾ, ਉਹ ਵੀ ਕਿਸੇ ਨੂੰ ਰੇਟ ਵੱਧ ਦੇ ਵਿੱਚ ਠੋਕੀ ਜਾਂਦੇ ਆ। ਗਰੀਬ ਬੰਦਾ ਮਕਾਨ ਤੇ ਆ ਵੇਖ ਹੀ ਰਹੇ ਜੇ ਤੁਸੀਂ ਮਕਾਨਾਂ ਦੀ ਕੀ ਹਾਲਤ ਆ। ਗਰੀਬ ਬੰਦਾ ਅੱਜ ਦੇ ਟਾਈਮ ਦੇ ਵਿੱਚ ਮਕਾਨ ਨਹੀਂ ਪਾ ਸਕਦਾ।
ਰਜਿੰਦਰ ਕੌਰ ਖਾਲਸਾ ਮੇਰਾ ਨਾਮ ਵੀਰ ਜੀ, ਵਾਰਡ ਨੰਬਰ ਛੱਬੀ ਦੇ ਰਹਿਣ ਵਾਲੇ ਹਰਜਿੰਦਰ ਨਗਰ ਦੇ।
ਹਾਂਜੀ। ਹਾਂਜੀ।
ਤੇ ਅਸੀਂ ਸਰਕਾਰ ਨੂੰ ਇਹੋ ਹੀ ਅਪੀਲ ਕਰਦੇ ਹਾਂ ਕਿ ਸਾਨੂੰ ਦਾਲ ਆਟੇ ਨਾਲ ਕੁਛ ਨਹੀਂ ਫਰਕ, ਦੇਣ ਚ ਨਾ ਦੇਣ।
ਹੂੰ ਹੂੰ
ਸਾਡੇ ਨੌਜਵਾਨ ਬੱਚੇ ਆ ਜਿਹੜੇ ਇਸ ਵਕਤ ਬੇਰੁਜ਼ਗਾਰ ਫਿਰਦੇ ਆ, ਬੱਚੇ ਬੇਰੁਜ਼ਗਾਰ ਫਿਰਦੇ ਆ ਤੇ ਸਾਡੇ ਗਲੀ ਮਹੱਲਿਆਂ ਦੇ ਵਿੱਚ ਜੋ ਵੀ ਇਨਸਾਨ ਜਿੰਦਾ ਨਰਕ ਦੀ ਜ਼ਿੰਦਗੀ ਜੀ ਰਹੇ ਆ।
ਹੂੰ ਠੀਕ ਹੈ।
ਬਾਕੀ ਸਾਡੇ ਤੇ ਕੋਈ ਮੁਸੀਬਤ ਬਣ ਜੇ, ਇਹਨਾਂ ਨੇ ਸਾਡਾ ਕੋਈ ਵੀ ਸਰਕਾਰ ਆ ਜੇ, ਸਾਡਾ ਕਦੀ ਇਹਨਾਂ ਨੇ ਸਾਥ ਨਹੀਂ ਦੇਣਾ।
ਹੂੰ
ਵੋਟਾਂ ਆਉਂਦੀਆਂ ਉਦੋਂ ਇਹ ਗੇੜੇ ਬੰਨ੍ਹਦੇ ਨੇ।
ਹੂੰ
ਕੋਈ ਵੀ ਸਰਕਾਰ ਆ ਜੇ, ਅਸੀਂ ਇੱਕ ਨੂੰ ਨਹੀਂ ਕਹਿੰਦੇ, ਕੋਈ ਵੀ ਇਸ ਪੰਜਾਬ 'ਚ ਸਰਕਾਰ ਆ ਜੇ, ਕਿਸੇ ਨੇ ਸਾਡੀ ਕਦੀ ਬਾਂਹ ਨਹੀਂ ਫੜੀ।
ਹੂੰ ਹੂੰ
ਤੇ ਅਸੀਂ ਹੱਥ ਜੋੜ ਕੇ ਇਹਨਾਂ ਦੇ ਅੱਗੇ ਇਹੋ ਹੀ ਬੇਨਤੀ ਕਰਦੇ ਹਾਂ ਕਿ ਇੱਕ ਜੇ ਸਾਥੋਂ ਵੋਟਾਂ ਜਨਤਾ ਤੋਂ, ਗਰੀਬ ਜਨਤਾ ਤੋਂ ਵੋਟਾਂ ਲੈਣੀਆਂ, ਇਹਨਾਂ ਦੀ ਹਰੇਕ ਦੁੱਖ ਦਰਦ ਸਮਝਿਆ ਜਾਵੇ। ਤਾਂ ਆ ਜੋ ਨਰਕ ਦੀ ਜ਼ਿੰਦਗੀ ਇਨਸਾਨ ਜੀਂਦੇ ਪਏ ਆ, ਇਹ ਇਹ ਥੋੜਾ ਜਿਹਾ ਮਹੱਲੇ ਦਾ ਸੁਧਾਰ ਕੀਤਾ ਜਾਵੇ।
ਹੂੰ ਹੂੰ
ਠੀਕ ਆ, ਵੋਟਾਂ ਵੇਲੇ ਸਫਾਈ ਕੇਂਦਰ ਵਾਲੇ ਵੀ ਆ ਜਾਂਦੇ ਨੇ ਚੰਦ ਬੰਦੇ।
ਹੁਣ ਹੁਣ ਢਾਈ ਸਾਲ ਹੋ ਗਏ ਸਰਕਾਰ ਆਮ ਆਦਮੀ ਪਾਰਟੀ ਦੀ ਬਣੀ ਨੂੰ, ਕੋਈ ਫਰਕ ਨਜ਼ਰ ਆਇਆ ਤੁਹਾਨੂੰ ਕੋਈ?
ਹਾਂਜੀ ਵੀਰ, ਸਾਨੂੰ ਤਾਂ ਵੀਰ ਜੀ ਕੋਈ ਨਜ਼ਰ ਨਹੀਂ ਆਇਆ।
ਹੂੰ
ਕਹਿੰਦੇ ਸੀ ਛੇ ਸੌ ਯੂਨਿਟ ਮਾਫ ਆ, ਤੇ ਅਸੀਂ ਤਾਂ ਜਦੋਂ ਸਗੋਂ ਸਾਡਾ ਇਹ ਸਰਕਾਰ ਨਹੀਂ ਆਈ ਸੀਗੀ ਤੇ ਸਾਡਾ ਹੈਗਾ ਸੀਗਾ ਜ਼ੀਰੋ ਬੈਲੈਂਸ ਆਉਂਦਾ ਸੀ, ਤੇ ਜਦੋਂ ਦੀ ਸਰਕਾਰ ਆਈ ਆ ਢਾਈ ਸਾਲ ਹੋ ਗਏ ਤੇ ਮੇਰਾ ਖੁਦ ਦਾ ਹੀ ਬਿੱਲ ਚੌਦਾਂ ਪੰਦਰਾਂ ਹਜ਼ਾਰ ਆਇਆ ਪਿਆ।
ਹੂੰ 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 ਤੁਸੀਂ ਕਿਹਾ ਨਹੀਂ ਵੀ ਬਿੱਲ ਕਿਉਂ ਆ ਗਿਆ ਸਾਡਾ ਜਾਂ ਕੋਈ ਹੋਰ?
ਉਹ ਕਹਿੰਦੇ ਇਹ ਠੇਕੇ ਤੇ ਬਿਜਲੀ ਆ, ਹੁਣ ਅਖੇ ਆਊਗਾ ਹੀ।
ਅੱਛਾ, ਇਹ ਕੌਣ ਕਹਿੰਦਾ ਸੀ ਤੁਹਾਨੂੰ ਜੀ?
ਵੀ ਜਿਹੜੇ ਬਿਜਲੀ ਆ ਉਹ ਚੈੱਕ ਕਰਨ ਆਉਂਦੇ, ਮੀਟਰ ਦੇਣ ਬਿੱਲ ਦੇਣ ਆਉਂਦੇ ਆ, ਉਹਨਾਂ ਨੂੰ ਅਸੀਂ ਕਹਿੰਦੇ ਵੀ ਸਾਡਾ ਬਿੱਲ ਮਾਫ ਹੋਣਾ, ਮਾਫ ਵਾਲੇ ਫ੍ਰੀ ਵਾਲੇ ਮੀਟਰ ਲਵਾਏ ਤੇ ਬਿੱਲ ਇੰਨਾ ਕਿਉਂ?
ਅੱਛਾ।
ਉਹ ਕਹਿੰਦੇ ਠੇਕੇ ਤੇ ਚੜੀਏ, ਬਿੱਲ ਤਾਂ ਆਉਣਾ ਹੀ ਆ।
ਤੇ ਨਸ਼ਾ ਘਟਿਆ ਕੋਈ ਸਰਕਾਰ ਆਉਣ ਤੇ ਕੋਈ?
ਵੀਰ ਜੀ ਨਹੀਂ, ਨਸ਼ਾ ਨਹੀਂ ਘਟਿਆ, ਨਸ਼ਾ ਤੇ ਦੁੱਗਣਾ ਚੌਗਣਾ ਨਸ਼ਾ ਵਧਿਆ। ਆਏ ਦਿਨ ਹੀ ਕਿਸੇ ਨਾ ਕਿਸੇ ਬੱਚੇ ਦੀ ਡੈਥ ਹੁੰਦੀ ਆ।
ਹੂੰ
ਆ ਦੋ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਚਾਰ ਪੰਜ ਬੱਚਿਆਂ ਦੀ ਟੀਕੇ ਲਾ ਲਾ ਕੇ ਮੌਤ ਹੋ ਗਈ।
ਠੀਕ ਹੈ। ਸਰਕਾਰ ਸਰਕਾਰ ਕਹਿੰਦੀ ਵੀ ਅਸੀਂ ਨਸ਼ਾ ਖਤਮ ਕਰਾਂਗੇ, ਸਰਕਾਰ ਕਹਿੰਦੀ ਵੀ ਜਿਹੜਾ ਜਿਹੜੇ ਕੰਮ ਅਸੀਂ ਕਰਤੇ ਉਹ ਕਿਸੇ ਨੇ ਨਹੀਂ ਕੀਤੇ।
ਆਪਣੇ ਵੀ ਸਭ ਕੁਝ ਇਹ ਗੱਲਾਂ ਨਾਲ ਗੱਲਾਂ ਨਾਲ ਵੀਰ ਜੀ ਇਹਨਾਂ ਨੇ ਸਾਰਾ ਕੁਝ ਹੀ ਕਰਤਾ, ਗੱਲਾਂ ਨਾਲ ਸਾਰਾ ਕੁਝ ਕਰ ਦਿੱਤਾ ਏ, ਵੀ ਹੱਥੀਂ ਕੁਛ ਨਹੀਂ ਕਰਦੇ। ਜੇ ਅਸੀਂ ਹੁਣ ਮਿਹਨਤ ਮਜ਼ਦੂਰੀ ਕਰਦੇ ਨਾ, ਆ ਬੱਚੇ ਆ, ਜੇ ਕਿਤੇ ਕੰਮ ਕਰ ਜਾਂਦੇ ਆ ਤਾਂ ਸ਼ਾਮ ਨੂੰ ਚੌਂਕੇ 'ਚ ਰਾਸ਼ਨ ਪਾਣੀ ਆਉਂਦਾ ਵਾ, ਨਹੀਂ ਤਾਂ ਕਦੀ ਕਿਸੇ ਨੇ ਬਾਤ ਨਹੀਂ ਪੁੱਛੀ।
ਹੂੰ ਕੋਈ ਨੌਕਰੀਆਂ ਮਿਲੀਆਂ ਤੁਹਾਡੇ ਏਰੀਏ 'ਚ, ਕੋਈ ਬੱਚੇ ਪੜ੍ਹੇ ਲਿਖੇ ਹੋਣਗੇ?
ਵੀ ਸਾਡੇ ਏਰੀਏ 'ਚ ਤਾਂ ਕੋਈ ਕਿਸੇ ਨੂੰ ਨਹੀਂ ਮਿਲੀ। ਪੜ੍ਹੇ ਲਿਖੇ ਨੌਜਵਾਨ ਡਿਗਰੀਆਂ ਕੀਤੀਆਂ ਏ ਤਾਂ ਉਹ ਕੋਈ ਬਰਗਰਾਂ ਦੀ ਰੇਹੜੀ ਲਾ ਕੇ ਬੈਠਾ ਹੈ ਤੇ ਕੋਈ ਗੋਲ ਗੱਪਿਆਂ ਦੀ ਲਾ ਕੇ ਬੈਠਾ।
ਹੂੰ
ਆਹ ਬੱਚਾ ਪਲੱਸ ਟੂ ਕੀਤੀ ਇਹਨੇ, ਇਹ ਘਰੇ ਲਿਫਾਫੇ ਬਣਾ ਬਣਾ ਕੇ ਕਬਾਰਾਂ ਦੇ ਤੇ ਦਸ ਦਸ ਰੁਪਏ ਦੀ ਗੁੱਟੀ ਵੇਚਣ ਜਾਂਦਾ।
ਹੂੰ ਹੂੰ
ਤੇ ਸ- ਸਾਡੀ ਤੇ ਉਹੀ ਸਰਕਾਰ ਆ ਨਾ ਜਿਹੜਾ ਅਸੀਂ ਅਸੀਂ ਕੰਮ ਕਰ ਲਿਆ। ਮੈਂ ਸਿਲਾਈ ਦਾ ਕਰਦੀ ਹਾਂ, ਇੱਕ ਸੂਟ ਸੀ ਲਿਆ, ਡੇਢ ਸੌ ਆ ਗਿਆ, ਦੋ ਸੌ ਆ ਗਿਆ, ਰਾਤ ਨੂੰ ਚੌਂਕੇ ਚ ਰਾਸ਼ਨ ਪਾਣੀ ਲਿਆ। ਇਹ ਦਿਹਾੜੀ ਦੱਪੇ ਜਾਂਦਾ, ਚਾਰ ਸੌ ਆ ਗਿਆ। ਤਾਂ ਅਸੀਂ ਸਾਡੇ ਵਾਸਤੇ ਕੋਈ ਸਰਕਾਰ ਉਪਰਾਲਾ ਕਰੂਗੀ ਤੇ ਗਰੀਬ ਜਨਤਾ ਹੁਣ ਇਹਨਾਂ ਨੂੰ ਅ, ਇਹਨਾਂ ਦਾ ਸਤਿਕਾਰ ਕਰੂ, ਨਹੀਂ ਤੇ ਜਿਹੋ ਜਿਹਾ ਸਾਡਾ ਸਤਿਕਾਰ ਕਰਦੇ ਉਹੋ ਜਿਹੇ ਅਸੀਂ ਇਹਨਾਂ ਦਾ ਕਰਨਾ।
ਹੂੰ। ਹੁਣ ਅ, ਮੈਂ ਵੇਖ ਰਿਹਾ ਸੜਕਾਂ ਕਾਫੀ ਕਈ ਬਣੀਆਂ ਹੀ ਨਹੀਂ, ਕਈ- ਕਈਆਂ ਨੇ ਮਲਬਾ ਸਿੱਟਿਆ ਹੋਇਆ ਹੈ ਸੜਕ ਦੇ ਉੱਤੇ ਜੀ।
ਵੀਰੇ, ਗੱਲ ਗੱਲ ਨਹੀਂ ਸੁਣਦੇ ਗੇ। ਇਹ ਸੜਕਾਂ ਦਾ ਵੀ ਕਹਿ ਦਿੰਦੇ ਸੀ ਟੈਂਡਰ ਮ- ਅਹ ਮਨਜ਼ੂਰ ਹੋਇਆ ਵਾ, ਇਹ ਗਲੀਆਂ ਉੱਚੀਆਂ ਕਰਕੇ ਦੇਵਾਂਗੇ, ਤੁਹਾਨੂੰ ਬਣਾ ਕੇ ਦੇਵਾਂਗੇ।
ਹੂੰ
ਕੋਈ ਕੁਛ ਨਹੀਂ। ਆ ਛੋਟੀ ਜਿਹੀ ਗਲੀ ਅਸੀਂ ਖੁਦ ਮੁੱਲ ਲਈ ਆ, ਜਦੋਂ ਇਹ ਅਮ, ਉਹਨਾਂ ਨੇ ਵੇਚ ਦਿੱਤੀ ਸੀ ਦਲਾਲਾਂ ਨੇ, ਤੇ ਅਸੀਂ ਸ- ਖੁਦ ਆਪਦੀ ਹਿੰਮਤ ਨਾਲ ਮੁੱਲ ਲਈ ਛੋਟੀ ਜਿਹੀ ਚਾਰ ਪੰਜ ਫੁੱਟ ਦੀ ਗਲੀ।
ਹੂੰ ਹੂੰ।